ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਮੇਰੇ ਸੋਹਣੇ ਸਤਿਗੁਰੂ, ਤੁਸੀਂ ਜੰਗਲਾਂ ਨੂੰ ਮੰਗਲ ਲਾਤੇ ਤੇ ਦਾਤਾ ਜਿਨ੍ਹਾਂ ਥਾਵਾਂ ਤੇ ਮੰਗਲ ਲੱਗੇ ਸੀ ਹੁਣ ਉਹਨਾਂ ਨੂੰ ਉਜਾੜ ਦਿੱਤਾ ਹੈ। ਤਾਂ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ ਹੈ, ਪਰ ਹੁਕਮ ਦੀ ਖੇਡ ਮੰਨਣੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਜਦੋਂ ਆਉਂਦੇ ਆ ਤੇ ਖਿੱਚ ਪੈਂਦੀ ਹੈ। ਸਿੱਖੋ, ਇਹ ਨਾ ਹੋਵੇ ਕਿਤੇ ਅਰਦਾਸਾਂ ਹੀ ਕਰਦੇ ਰਹਿ ਜਾਈਏ, ਜਿਨ੍ਹਾਂ ਸਥਾਨਾਂ ਤੋਂ ਵਿਛੋੜਿਆ ਮਹਾਰਾਜ ਮਿਲਾ ਦੇ, ਤੇ ਮਹਾਰਾਜ ਪੁੱਛਣਗੇ ਕੀਤਾ ਕੀ? ਮੈਨੂੰ ਤਾਂ ਕਹਿਣਾ ਸੀ ਮਿਲਾ ਦੇ, ਤੂੰ ਕੀ ਕੀਤਾ? ਤੇ ਜਵਾਬ ਸ਼ਾਇਦ ਸਾਡੇ ਕੋਲ ਬਹੁਤਾ ਨਾ ਹੋਵੇ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਨਾਨਕਸਰ, ਥੱਲੇ ਲਿਖਿਆ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਬਾਬੇ ਦੀ ਬੇਰ ਤੋਂ ਇੱਥੇ ਆਏ। ਪਹਿਲੀ ਛੱਤ ਵੀ ਡਿੱਗ ਚੁੱਕੀ ਹੈ, ਦੂਜੀ ਵੀ ਡਿੱਗ ਚੁੱਕੀ ਹੈ। ਇੰਨੀ ਬਿਲਡਿੰਗ ਖਤਰਨਾਕ ਹੈ, ਉੱਤੇ ਨਹੀਂ ਅਸੀਂ ਜਾ ਪਾਵਾਂਗੇ। ਦਰਵਾਜ਼ੇ ਬੁਰੇ ਹਾਲਾਤਾਂ 'ਚ ਹਨ, ਥਾਂ ਥਾਂ ਤੋਂ ਇਹ ਬਿਲਡਿੰਗ ਪਾਟੀ ਹੋਈ ਹੈ, ਕਿਸੇ ਵੀ ਟਾਈਮ ਇਹ ਡਿੱਗ ਸਕਦੀ ਹੈ।
ਇਹ ਅਗਰ ਇਤਿਹਾਸਕ ਥਾਂ ਨਾ ਨਾ ਹੁੰਦੇ, ਫਿਰ ਇੰਨੀ ਦੁੱਖ ਤਕਲੀਫ ਦਰਦ ਨਾ ਹੁੰਦੀ। ਲੋਕ ਵੇਖੋ ਸਰੀਏ ਕੱਟ ਕੱਟ ਕੇ ਲੈ ਗਏ।
ਜਿੱਥੇ ਕਦੇ ਕੋਈ ਜੋੜੇ ਲੈ ਕੇ ਨਹੀਂ ਜਾਂਦਾ ਹੋਣਾ, ਉਹ ਥਾਵਾਂ ਦੇ ਉੱਤੇ ਹੁਣ ਪਾਥੀਆਂ ਦੇ ਢੇਰ ਲੱਗੇ ਹੋਏ ਹਨ। ਬੋਹੜ, ਪਿੱਪਲ, ਪਸ਼ੂ ਥੰਮ ਨਿਕਲੇ ਹਨ। ਗੁਰਦੁਆਰਾ ਸਾਹਿਬ ਵਿੱਚ ਬਗਾਨਿਆਂ ਵਾਂਗ ਖਲੋਤਾ ਹੈ। ਡਰ ਲੱਗਦਾ ਹੈ ਕਿ ਕਿਤੇ ਰੱਬਾ ਇਹ ਨਾ ਹੋਵੇ ਕੱਲ੍ਹ ਨੂੰ ਮੀਂਹ ਹਨੇਰੀ ਆਵੇ ਤੇ ਆਹ ਵੀਡੀਓ ਇਸ ਸਥਾਨ ਦੀ ਆਖਰੀ ਨਾ ਹੋਵੇ। ਅਸੀਂ ਚਾਹੁੰਦੇ ਕਿ ਸਥਾਨ ਤੂੰ ਉਡੀਕੀਂ, ਓਨਾ ਚਿਰ ਉਡੀਕੀਂ ਜਿੰਨਾ ਚਿਰ ਤੈਨੂੰ ਇੱਥੇ ਮੱਥਾ ਟੇਕਣ ਵਾਲੇ ਵਾਪਸ ਨਹੀਂ ਆਉਂਦੇ। ਇਹ ਹੋਰ ਹਨ ਜਿਹੜੇ ਇੱਥੇ ਆ ਪਸ਼ੂ ਬੰਨ੍ਹਦੇ ਹਨ, ਪਾਥੀਆਂ ਪੱਥਦੇ ਹਨ। ਇਹ ਇਹ ਵੀਰਾਂ ਨੂੰ ਇਸ ਥਾਂ ਦੀ ਅਹਿਮੀਅਤ ਨਹੀਂ ਪਈ। ਸਾਡਾ ਤਾਂ ਇੱਥੇ ਰੱਬ ਬਹਿ ਕੇ ਗਿਆ ਹੈ, ਸਾਡਾ ਤਾਂ ਇੱਥੇ ਰੱਬ ਬਹਿ ਕੇ ਗਿਆ।
ਇਸ ਵੇਲੇ ਜੀ ਲਹਿੰਦੇ punjab ਦੇ ਉਹਨਾਂ ਗੁਰਦੁਆਰਿਆਂ ਦੀ ਜਿਨ੍ਹਾਂ ਦੀ ਉੱਨੀ ਸੌ ਸੰਤਾਲੀ ਦੇ ਵਿੱਚ sikh ਧਰਮ ਨੂੰ ਵਿਛੋੜਾ ਪੈ ਗਿਆ, ਉਹਨਾਂ ਦੀ ਯਾਤਰਾ ਕਰ ਰਹੇ ਹਾਂ ਔਰ ਯਾਤਰਾ ਕਰਦੇ ਕਰਦੇ ਇਸ ਵੇਲੇ ਪਿੰਡ ਫਤਿਹ ਪਿੰਡਰ ਦੇ ਵਿੱਚ ਆਪਾਂ ਖੜ੍ਹੇ ਹਾਂ, ਜੋ ਤਹਿਸੀਲ ਡਸਕਾ ਜ਼ਿਲ੍ਹਾ sialkot ਦੇ ਵਿੱਚ ਹੈ। ਮੇਰੇ ਪਿੱਛੇ ਜੋ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈ ਨਾਨਕਸਰ ਔਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀ। ਇਹਨਾਂ ਅਸਥਾਨਾਂ ਦੇ ਆਪਾਂ ਦਰਸ਼ਨ ਦੀਦਾਰੇ ਇਸੇ ਕਰਕੇ ਕਰਦੇ ਹਾਂ ਕਿ ਵੇਖਣ ਵਾਲਿਆਂ ਨੂੰ ਵਿੱਚ ਹੀ ਕੋਈ ਐਸਾ ਗੁਰੂ ਕਾ ਪਿਆਰਾ ਆਵੇ ਜਿਹੜੀਆਂ ਇਹ ਸਾਰੇ ਅਸਥਾਨ ਜਿਹੜੇ ਸਾਡੇ ਤੋਂ ਵਿਛੜ ਗਏ ਨੇ ਜਾਂ ਆਹਿਸਤਾ ਆਹਿਸਤਾ, ਕਿਉਂਕਿ ਇਹ ਸਿਰਫ ਇੱਕ ਇਮਾਰਤ ਦੀ ਕਹਾਣੀ ਨਹੀਂ ਹੈ। ਤੁਸੀਂ ਇਹ ਸੋਚੋ ਕਿ ਪੰਜ ਸੌ ਸਾਲ ਪਹਿਲੇ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ, ਉਹਨਾਂ ਤੋਂ ਬਾਅਦ ਕਿੰਨੇ ਕੁ ਲੋਕ ਇਸ ਥਾਂ ਦੇ ਨਾਲ ਜੁੜੇ। ਇੱਥੇ ਦਾ ਇਤਿਹਾਸ ਇੱਕ ਛੱਪੜੀ ਦਾ, ਇੱਕ ਸਰੋਵਰ ਦਾ ਵੀ ਇਤਿਹਾਸ ਹੈ। ਕਿੰਨੇ ਕੁ ਲੋਕ ਉਤੋਂ ਸਿਹਤਯਾਬ ਹੋਏ ਹੋਣੇ ਤੇ khalsa ਰਾਜ ਵੇਲੇ ਕਿਸ ਤਰ੍ਹਾਂ ਇੱਥੇ ਲੋਕ ਵਸੇ ਹੋਣੇ। ਇੱਕ ਬਹੁਤ ਲੰਬਾ ਚੌੜਾ ਪੀਰੀਅਡ ਹੈ ਪੰਜ ਸੌ ਸਾਲ ਦਾ, ਉਹ ਸਾਰਾ ਇਤਿਹਾਸ ਹੈ। ਲੇਕਿਨ ਬੜਾ ਅਫਸੋਸ ਹੁੰਦਾ ਹੈ, ਅੱਗੇ ਵੀ ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਜੀ ਗੱਲ ਕਰ ਰਹੇ ਸੀ ਕਿ ਜਿੱਥੇ ਲੋਕ ਜੋੜਾ ਜੋੜੇ ਦੇ ਨਾਲ ਨਹੀਂ ਜਾਂਦੇ ਸੀ, ਅੱਜ ਉੱਥੇ ਥਾਪੀਆਂ, ਗੋਆ, ਡੰਗਰ ਜਿਹੜਾ ਹੈ ਉਹ ਬਣਿਆ ਹੋਇਆ ਹੈ। ਲੇਕਿਨ ਇਹ ਆਖਰੀ ਦੀਦਾਰ ਹੋ ਸਕਦੇ ਨੇ, ਕਿਉਂਕਿ ਕੱਲ੍ਹ ਵੀ ਅਸੀਂ ਜਦੋਂ maharaja ranjeet singh ਦਾ ਸਮਰ ਪੈਲੇਸ ਵੇਖਿਆ ਸੀ ਤੇ ਉਹ ਤੋਂ ਪਹਿਲੇ ਮੈਂ ਤਿੰਨ ਵਾਰੀ ਉੱਥੇ ਜਾ ਚੁੱਕਿਆ ਸੀ, ਲੇਕਿਨ ਉਹ ਜਿਹੜਾ ਸਾਡਾ ਕੱਲ੍ਹ ਦਾ ਦੀਦਾਰ ਸੀ, ਮੈਨੂੰ ਲੱਗਾ ਕਿ ਜਿਹੜਾ ਇੱਕ ਪਿਲਰ ਲੈ ਗਿਆ ਉਹ ਆਖਰੀ ਦੀਦਾਰ ਸੀਗਾ। ਸੋ ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਨ, ਇਹ ਇਮਾਰਤ ਇੱਦਾਂ ਹੀ ਰਵੇ ਜਿੰਨੀ ਦੇਰ ਤੱਕ ਸਾਡੇ sikh ਵੀਰ ਇੱਥੇ ਨਹੀਂ ਆ ਜਾਂਦੇ ਜਾਂ ਇਹਦੀ ਜਿਹੜੀ ਹੈ ਉਹ ਕਾਰ ਸੇਵਾ ਨਹੀਂ ਸ਼ੁਰੂ ਹੋ ਜਾਂਦੀ। ਇਮਾਰਤ ਬਚਾਈ ਜਾ ਸਕਦੀ ਹੈ। ਜੇ ਬਾਬੇ ਦੀ ਬੇਰ ਦੀ ਗੁਰਦੁਆਰੇ ਦੀ ਇਮਾਰਤ ਬਚਾਈ ਗਈ ਤੇ ਇਹ ਵੀ ਬਚਾਈ ਜਾ ਸਕਦੀ ਹੈ। ਸਿਰਫ ਕੀ ਹੈ ਕਿ ਜਿਹੜੇ ਲੋਕ ਸਾਡੇ ਬਾਹਰੋਂ ਆਉਂਦੇ ਨੇ ਉਹਨਾਂ ਦਾ ਧਿਆਨ ਥੋੜ੍ਹਾ ਇੱਧਰ ਵਾਲੇ ਪਾਸੇ ਪਵੇ। ਗੌਰਮੈਂਟ ਨੇ ਆਪ ਬਚਾ ਲੈਣੀਆਂ ਨੇ। ਪਿਆਰਿਓ, ਇਹਨਾਂ ਸਥਾਨਾਂ ਦੇ ਨਾਮ ਤੇ ਜਗੀਰਾਂ ਹਨ, ਸਿਰਫ ਆਵਾਜ਼ ਚੁੱਕਣ ਦੀ ਲੋੜ ਹੈ। ਹੋ ਸਕਦਾ ਹੈ ਇੱਥੋਂ ਦੇ ਲੋਕ ਮੇਰੀ ਵੀਡੀਓ ਸੁਣਨ ਤੇ ਸ਼ਾਇਦ ਮੈਨੂੰ ਕੋਈ ਕੱਟਰ ਆਖੇ, ਲੇਕਿਨ ਮੇਰਾ ਤੇ ਇਤਿਹਾਸ ਹੈ, ਮੇਰਾ ਤੇ ਵੱਡੇ ਵਡੇਰਿਆਂ ਦਾ ਪਿਛੋਕੜ ਹੈ, ਮੇਰਾ ਦੱਸਣਾ ਫਰਜ਼ ਹੈ। ਸੋ ਆਓ ਆਪਾਂ ਅੰਦਰ ਚੱਲਦੇ ਹਾਂ, ਸਾਰਾ ਇਤਿਹਾਸ ਅੰਦਰੋਂ ਵੀ ਵੇਖਦੇ ਹਾਂ, ਗੁਰਦੁਆਰਾ ਸਾਹਿਬ ਵੇਖਦੇ ਹਾਂ ਕਿ ਅੰਦਰ ਦੇ ਕੀ ਹਾਲਾਤ ਨੇ। ਬਿਲਡਿੰਗ ਜ਼ਿਆਦਾ ਦੇਰ ਤੇ ਨਹੀਂ ਬਚ ਸਕਦੀ, ਵਾਹਿਗੁਰੂ ਨਾ ਕਰੇ ਜੋ ਮੈਂ ਕਹਿ ਰਿਹਾ, ਲੇਕਿਨ ਜੇ ਉਹਦੀ ਬਖਸ਼ਿਸ਼ ਹੋਈ ਤੇ ਉਹ ਆਪ ਹੀ ਬਚਾ ਲਏਗਾ। ਸੋ ਆਓ ਆਪਾਂ ਹੁਣ ਅੰਦਰ ਚੱਲਦੇ ਹਾਂ, ਅੰਦਰ ਦੀ ਸਾਰਾ ਤੁਹਾਨੂੰ ਵੇਖਦੇ ਹਾਂ ਕਿ ਕਿਹੜੀਆਂ ਕਿਹੜੀਆਂ ਤਖਤੀਆਂ ਇੱਥੇ ਲੱਗੀਆਂ ਹੋਈਆਂ ਨੇ ਔਰ ਉਹਦੇ ਉੱਪਰ ਕੀ ਕੀ ਕੁਛ ਲਿਖਿਆ ਹੈ, ਕਿਹਨਾਂ ਕਿੰਨਿਆਂ ਨੇ ਸੇਵਾ ਕਰਾਈ ਸੀ।
ਸੋ ਇਹ ਪਿੰਡ ਹੈ, ਕੋਈ ਬਹੁਤ ਵੱਡਾ ਪਿੰਡ ਨਹੀਂ ਹੈ ਪਿਆਰਿਓ। ਤਾਂ ਇੱਥੇ ਆ ਹੁਣ ਪਸ਼ੂ ਬੱਝੇ ਹਨ, ਕੁਝ ਬੱਕਰੀਆਂ, ਕੁਝ ਮੱਝਾਂ। ਤਾਂ ਮੀਂਹਾਂ ਦੇ ਦਿਨ ਲੰਘ ਕੇ ਗਏ ਹਨ, ਇਸ ਕਰਕੇ ਥੋੜ੍ਹਾ ਚਿੱਕੜ ਵੀ ਹੈ, ਕੂੜਾ ਕਰਕਟ ਤੇ ਪਾਥੀਆਂ। ਉਹ ਗੁਰਦੁਆਰਾ ਸਾਹਿਬ ਜੀ ਦੀ ਬਿਲਡਿੰਗ ਆਪ ਜੀ ਨੂੰ ਦਰਸ਼ਨ ਹੋਣ ਲੱਗ ਪਏ। ਇੱਥੇ ਨਾ ਬਹੁਤ ਹੀ ਕਮਾਲ ਦੀਆਂ ਗੱਲਾਂ ਜਿਹੜੀਆਂ ਆਪਾਂ ਤੁਹਾਨੂੰ ਇਸ ਸਥਾਨ ਤੇ ਦੱਸਣੀਆਂ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਈਏ, ਫਿਰ ਆਪਾਂ ਤੁਹਾਨੂੰ ਇਤਿਹਾਸ ਵੀ ਸੁਣਾਉਂਦੇ ਹਾਂ। ਸੋ ਅੱਜ ਜੇ ਦੇਖੋਗੇ ਟੋਕਾ ਲੱਗਾ ਹੈ, ਰੇੜਾ, ਇੱਧਰ ਵੀ ਘਰ ਬਣੀ ਹੋਇਆ ਹੈ, ਇੱਧਰ ਵੀ ਘਰ ਜਿਹਾ ਬਣਿਆ ਹੋਇਆ, ਪਰਾਂ ਵੀ ਘਰ ਹੈ। ਆਹ ਇੱਕ ਛੋਟਾ ਜਿਹਾ ਹੀ ਰੁੱਖ ਹੈ, ਬੋਹੜ ਦਾ ਲੱਗਦਾ ਹੈ, ਤੇ ਨਾਲ ਹੀ ਇਹ ਗੁਰਦੁਆਰਾ ਸਾਹਿਬ ਹੈ। ਗੁਰਦੁਆਰਾ ਸਾਹਿਬ ਤਾਂ ਸੰਗਤ ਜੀ ਸਾਰੀ ਬਿਲਡਿੰਗ ਪਾਟ ਗਈ ਹੈ, ਪਾਟ ਜਿਹਨੂੰ ਕਹਿ ਸਕਦੇ ਹਾਂ। ਹੁਣ ਉੱਪਰ ਜ਼ੂਮ ਕਰਕੇ ਵੇਖਿਓ, ਲਿਖਿਆ ਹੋਇਆ ਕਹੋ ਨਾਨਕ ਸਤਿਗੁਰ ਬਲਿਹਾਰੀ, ਜਿਨ ਇਹ ਥਾਨ ਸੁਹਾਇਆ।
ਇਹ ਥਾਂ ਬੜਾ ਸੋਹਣਾ ਸੀਗਾ, ਸੱਚਮੁੱਚ ਹੀ ਸੁਹਾਇਆ ਸੀ, ਪਰ ਵੇਖੋ ਸਮੇਂ ਦੀ ਮਾਰ, ਸਮੇਂ ਦੇ ਗੇੜ ਨੇ ਅੱਜ ਇਸ ਅਸਥਾਨ ਦਾ ਕੀ ਬਣਾ ਦਿੱਤਾ ਹੈ। ਪਿਆਰਿਓ, ਰੇੜਾ ਖੜਾ ਹੈ, ਆਲੇ ਦੁਆਲੇ ਇੱਟਾਂ, ਕੈਮਰੇ ਦੀ ਅੱਖ ਬਹੁਤ ਕੁਛ ਦਿਖਾ ਦਿੰਦੀ ਹੈ। ਇੱਥੇ ਨਾ ਤੁਸੀਂ ਆਹ ਸਿੱਲ ਲੱਗੀ ਆ, ਪੜ੍ਹੋ ਪਿਆਰਿਓ ਪਹਿਲਾਂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਗੁਰਦੁਆਰਾ ਨਾਨਕਸਰ। ਭਾਈ ਧੰਨਾ ਸਿੰਘ ਜੀ ਇਸ ਨੂੰ ਗੁਰਦੁਆਰਾ ਛੋਟੀ ਬੇਰ ਸਾਹਿਬ ਵੀ ਲਿਖਦੇ ਹਨ। ਥੱਲੇ ਲਿਖਿਆ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਬਾਬੇ ਦੀ ਬੇਰ ਤੋਂ ਇੱਥੇ ਆਏ। ਬਾਬੇ ਦੀ ਬੇਰ sialkot, ਜਿੱਥੇ ਆਪਾਂ ਵੀ ਰਾਤ ਅੱਜ ਬਤੀਤ ਕੀਤੀ ਸੀ, ਉੱਥੋਂ ਆਏ ਹਾਂ। ਉੱਥੋਂ ਹੀ ਇਹ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਚੱਲ ਕੇ ਆਏ ਸੀ। ਤੇ ਜਿਹੜੀ ਉੱਪਰ ਬਾਣੀ ਦੀ ਪੰਕਤੀ ਹੈ ਨਾ ਵੀ ਜਿਨ ਇਹ ਥਾਨ ਸੁਹਾਇਆ, ਉਹ ਮੈਨੂੰ ਖਿੱਚਦੀ ਹੈ ਕਿ ਕਿੰਨਾ ਸੋਹਣਾ ਸਥਾਨ ਸੀਗਾ। ਉਹ ਦੇਖੋ ਉੱਪਰ ਸਭ ਪਾਟ ਗਏ ਆ ਜੀ, ਉੱਥੋਂ ਕੰਧਾਂ ਪਾਟ ਗਈਆਂ। ਆਹ ਜਿਹੜੀਆਂ ਖਿੜਕੀਆਂ, ਇਹ ਸੰਤਾਲੀ ਤੋਂ ਪਹਿਲਾਂ ਬਣਿਆ। ਜੋ ਭਾਈ ਧੰਨਾ ਸਿੰਘ ਆਏ ਸੀ ਉਦੋਂ ਇੱਕ ਛੋਟਾ ਜਿਹਾ ਸਥਾਨ ਸੀਗਾ ਇੱਥੇ, ਤੇ ਆਹ ਬਣਿਆ ਹੈ ਉੱਨੀ ਸੌ ਪੈਂਤੀ ਤੋਂ ਸੰਤਾਲੀ ਦੇ ਵਿੱਚ ਕਿਤੇ, ਹੋ ਸਕਦਾ ਇੱਥੇ ਕੋਈ ਸਿੱਲ ਵੀ ਲੱਗੀ ਹੋਵੇ। ਸੋ ਇਹ ਸਥਾਨ ਸੰਗਤ ਜੀ, ਆਪਾਂ ਹੁਣ ਅੰਦਰ ਚੱਲਦੇ ਹਾਂ। ਇੱਧਰ ਵੀ ਬਾਹਰ ਪੱਥਰ ਦੇ ਉੱਤੇ ਲਿਖਿਆ ਹੋਇਆ ਸੇਵਾ ਕਰਾਈ ਸਰਦਾਰ ਭਾਗ ਸਿੰਘ ਗਲੋਟੀਆਂ ਗੁਰੂ ਕੀਆਂ। ਤਾਂ ਦਰਵਾਜ਼ੇ ਜਿਹੜੇ ਆ ਟੁੱਟ ਚੁੱਕੇ ਹਨ, ਆ ਵੀ ਮੁੱਖ ਦਰਵਾਜ਼ੇ ਲੱਥ ਕੇ ਵੀ ਡਿੱਗ ਚੁੱਕੇ ਹਨ। ਦਰਖਤ ਵੀ ਹੁਣ ਅੱਜ ਕੱਲ੍ਹ ਪੁੰਗਰ ਦੀ ਬਹਾਰ ਹੈ, ਪੁੰਗਰ ਜਾਣਗੇ। ਬਿਲਕੁਲ ਘਾਹ ਉੱਗਿਆ ਹੋਇਆ ਆ। ਜਿੱਥੋਂ ਸਰਦਲ ਦੇ ਉੱਤੇ ਮੱਥਾ ਸਿੱਖ ਅੰਦਰ ਵੜਦਾ ਸੀ, ਹੁਣ ਖਤਮ ਹੋ ਚੁੱਕੀਆਂ ਹਨ। ਅੰਦਰ ਆਈਏ, ਸਤਿਗੁਰੂ ਜੀ ਦਾ ਪ੍ਰਕਾਸ਼ ਸਥਾਨ ਦਰਸ਼ਨ ਕਰਨ ਤੋਂ ਪਹਿਲਾਂ ਇੱਧਰ ਦੇਖੋ, ਪਹਿਲੀ ਛੱਤ ਵੀ ਡਿੱਗ ਚੁੱਕੀ ਹੈ, ਦੂਜੀ ਵੀ ਡਿੱਗ ਚੁੱਕੀ ਹੈ। ਇੰਨੀ ਬਿਲਡਿੰਗ ਖਤਰਨਾਕ ਹੈ, ਉੱਤੇ ਨਹੀਂ ਅਸੀਂ ਜਾ ਪਾਵਾਂਗੇ। ਇੱਧਰਲੇ ਪਾਸੇ ਥੋੜ੍ਹੀ ਜਿਹੀ ਛੱਤ ਜਿਹੜੀ ਬਚੀ ਹੈ, ਉਹਦੇ ਥੱਲੇ ਇੱਟਾਂ ਲਾ ਕੇ ਇੱਕ ਬੁਰਜੀ ਬਣਾਈ ਗਈ ਹੈ ਕਿ ਉਹ ਡਿੱਗੇ ਨਾ। ਦਰਵਾਜ਼ੇ ਬੁਰੇ ਹਾਲਾਤਾਂ 'ਚ ਹਨ, ਥਾਂ ਥਾਂ ਤੋਂ ਇਹ ਬਿਲਡਿੰਗ ਪਾਟੀ ਹੋਈ ਹੈ, ਕਿਸੇ ਵੀ ਟਾਈਮ ਇਹ ਡਿੱਗ ਸਕਦੀ ਹੈ। ਆਓ ਬਾਕੀ ਇਸ ਸਥਾਨ ਦੇ ਵੀ ਦਰਸ਼ਨ ਕਰੀਏ ਪਿਆਰਿਓ। ਆਹ ਸਿੱਲਾਂ ਜਿਹੜੀਆਂ ਕਿਸੇ ਨੇ ਕਾ ਸੇਵਾ ਕਰਾਈ ਵਾਲਿਆਂ ਲਵਾਈ ਸੀ, ਉਹ ਭਾਈ ਆਣ ਕੇ ਦੇਖੋ ਤੇ ਸਹੀ ਤੁਹਾਡੇ ਦਰਵਾਜ਼ਿਆਂ ਦਾ ਕੀ ਹਾਲਤ ਹੋ ਗਈ ਹੈ। ਕਿੰਨੇ ਪਿਆਰ ਨਾਲ ਤੁਸੀਂ ਸੇਵਾ ਕੀਤੀ, ਇਹ ਮੁੜ ਕੇ ਨਹੀਂ ਆਉਣਾ, ਮੁੜ ਕੇ ਇਹਨਾਂ ਨੂੰ ਮੁਰੰਮਤ ਨਹੀਂ ਕਰਾਉਣੀ। ਉਹ ਸਰੀਰ ਤਾਂ ਚਲੇ ਗਏ, ਆਪਾਂ ਰਹਿ ਗਏ ਇੱਥੇ ਇਹਨਾਂ ਯਾਦਾਂ ਨੂੰ ਵੇਖਣ ਵਾਸਤੇ। ਤੇ ਸੰਗਤ ਜੀ, ਆਹ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਸਥਾਨ ਹੈ, ਇਹਦੇ ਲਾਗੇ ਵੀ ਇੱਕ ਸਿੱਲ ਪੁੱਟ ਕੇ ਰੱਖੀ ਹੋਈ ਹੈ। ਸੇਵਾ ਕਰਾਈ ਪ੍ਰੀਤਮ ਸਿੰਘ ਸੰਤੋਖ ਸਿੰਘ ਸੁਪੁੱਤਰ ਸਰਦਾਰ ਕਰਮ ਸਿੰਘ ਭਾਈਆਂ ਗਲੋਟੀਆਂ ਗੁਰੂ ਕੀਆਂ। ਤੇ ਇਹ ਇਹ ਸਥਾਨ ਹੈ ਜੀ ਨੀਵਾਂ ਜਿਹਾ ਹੋ ਚੁੱਕਾ ਹੈ, ਜਿੱਥੇ ਕਦੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਜਦੇ ਸਨ। ਅੱਜ ਮਿੱਟੀ, ਪੱਤੇ, ਗੋਹਾ ਸੁੱਕਾ ਉੱਡ ਉੱਡ ਕੇ ਆਣ ਕੇ ਪਿਆ ਹੋਇਆ ਹੈ। ਉਹ ਛੱਤ ਹੈ ਜਿੱਥੇ ਬੜਾ ਸੋਹਣਾ ਫੁੱਲ ਬਣਿਆ ਹੋਇਆ ਛੱਤ ਦੇ ਵਿੱਚ। ਕਦੇ ਇੱਥੋਂ ਫੁੱਲਾਂ ਵਾਲੇ ਗੁਲਦਸਤੇ, ਕੋਈ ਸਜਾਵਟ ਵਾਲੀ ਚੀਜ਼ ਲਮਕਾਈ ਜਾਂਦੀ ਹੋਏਗੀ। ਸਰੀਏ ਛੱਤ ਚੋਂ ਨਿਕਲ ਚੁੱਕੇ ਹਨ ਤੇ ਬਾਰੀਆਂ। ਪਿੰਡ ਦਾ ਨਾਂ ਫਤਿਹ ਪਿੰਡਰ ਹੈ। ਅੱਜ ਗੁਰਦੁਆਰਾ ਸਾਹਿਬ ਜੀ ਦਾ ਨਾਮ ਇੱਥੇ ਗੁਰਦੁਆਰਾ ਨਾਨਕਸਰ ਸਾਹਿਬ ਲਿਖਿਆ ਹੋਇਆ ਹੈ। ਭਾਈ ਧੰਨਾ ਸਿੰਘ ਇਸ ਨੂੰ ਛੋਟੀ ਬੇਰ ਆਖਦੇ ਹਨ।
ਇਹ ਅਗਰ ਇਤਿਹਾਸਕ ਥਾਂ ਨਾ ਨਾ ਹੁੰਦੇ ਫਿਰ ਇੰਨੀ ਦੁੱਖ ਤਕਲੀਫ ਦਰਦ ਨਾ ਹੁੰਦੀ। ਲੋਕ ਵੇਖੋ ਸਰੀਏ ਕੱਟ ਕੱਟ ਕੇ ਲੈ ਗਏ, ਬੜਾ ਦੁੱਖ ਹੁੰਦਾ ਜੀ। ਵੇਖੋ ਸਾਫ਼ ਨਜ਼ਰ ਆਉਂਦਾ ਹੈ ਕਿ ਅਗਰ ਛੱਤ ਡਿੱਗ ਵੀ ਪਈ ਹੈ ਨਾ ਤਾਂ ਕੋਈ ਗੱਲ ਨਹੀਂ, ਪਰ ਇਹ ਸਰੀਏ ਕੱਟ ਕੱਟ ਕੇ ਲੋਕ ਲੈ ਗਏ। ਵੇਖੋ ਦਰਵਾਜ਼ੇ ਥੱਲੇ ਪਏ ਨੇ, ਕਿਸੇ ਨੇ ਬਾਲਣ ਵਾਂਗੂ ਇਸਤੇਮਾਲ ਕੀਤਾ ਹੈ। ਇਹ ਵੇਖੋ ਸੇਵਾ ਕਰਾਈ ਮਾਤਾ ਤੌਨ ਦੇਵੀ ਸਪਤਨੀ ਸਰਦਾਰ ਫਕੀਰ ਸਿੰਘ ਜੀ ਜੋਂਡ ਸਾਹੀ। ਇਹ ਲਾਗੇ ਲਾਗੇ ਪਿੰਡਾਂ ਦੇ ਨਾਮ ਜਿੰਦਾ ਨੇ।
ਸੋ ਪਿਆਰਿਓ, ਕਿੰਨੀ ਸੋਹਣੀ ਬਿਲਡਿੰਗ ਹੈ ਜਿਹੜੀ ਹੁਣ ਬਿਲਕੁਲ ਅਖੀਰਲੇ ਸਵਾਸਾਂ ਦੇ ਉੱਤੇ ਹੈ। ਪੰਕਤੀ ਫੇਰ ਪੜ੍ਹਨ ਨੂੰ ਦਿਲ ਕਰਦਾ ਹੈ। ਕਹੋ ਨਾਨਕ ਸਤਿਗੁਰ ਬਲਿਹਾਰੀ, ਜਿਨ ਇਹ ਥਾਨ ਸੁਹਾਇਆ। ਜਿਹਨੇ ਜਿਹਦੇ ਬਹਿਣ ਨਾਲ ਹੀ ਇਹ ਥਾਂ ਸੋਹਣਾ ਸੀ। ਇਮੇਜਿਨ ਕਰੋ ਅੱਜ ਵੀ ਗੁਰੂ ਗ੍ਰੰਥ ਸਾਹਿਬ ਇੱਥੇ ਬੈਠਦੇ ਹੁੰਦੇ ਤੇ ਅੱਜ ਵੀ ਇੱਥੇ ਰੌਣਕਾਂ ਹੋਣੀਆਂ ਸੀ।
ਬਿਲਕੁਲ।
ਉਹਦੇ ਬਹਿਣ ਦੇ ਨਾਲ ਹੀ ਥਾਂ ਸੋਹਣਾ ਸੀ। ਉਹ ਚਲੇ ਗਏ ਤਾਂ ਇਹ ਉੱਜੜ ਗਏ। ਇਹ ਫੁੱਲ ਹੈ ਜੀ ਕੋਈ ਡਿੱਗਾ ਹੋਇਆ ਜਿਹੜਾ ਉੱਤੋਂ ਛੱਤ ਤੋਂ ਕਿਸੇ ਨਾ ਕਿਸੇ ਗੁੰਬਦ ਦਾ। ਆਹ ਪੌੜੀਆਂ ਹਨ, ਆਪਾਂ ਹੌਲੀ ਹੌਲੀ ਉੱਪਰ ਚੜ੍ਹ ਕੇ ਜਾਂਦੇ ਹਾਂ।
ਚਲੋ ਜੀ, ਆਪਾਂ ਇਮਾਰਤ ਤਾਂ ਬਹੁਤ ਖਸਤਾ ਹੈ, ਲੇਕਿਨ ਹੌਲੀ ਹੌਲੀ ਚੱਲਦੇ ਹਾਂ ਉੱਪਰ।
ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ। ਏਹਾ ਪਾਈ ਮੋਹ ਦਾਤੜੀ, ਨਿਤ ਹਿਰਦੈ ਰੱਖਾਂ ਸੰਭਾਲ।
ਗੁਰੂ ਪਿਆਰਿਓ, ਇੱਕ ਤਖਤੀ ਲੱਗੀ ਹੋਈ ਹੈ ਪਰ ਆਪਾਂ ਜਾ ਨਹੀਂ ਸਕਦੇ। ਉਹ ਜ਼ੂਮ ਕਰਕੇ ਜੇ ਵੇਖੋ ਤਾਂ, ਪਰ ਉਹਦੇ ਉੱਪਰ ਲਿਖਿਆ ਕੀ ਹੈ ਇਹ ਨਹੀਂ ਪੜ੍ਹੀ ਜਾ ਰਹੀ।
ਨਹੀਂ ਪੜ੍ਹੀ ਜਾਂਦੀ ਭਾਜੀ, ਇੱਕ ਵੀ ਨਹੀਂ ਅੱਖਰ ਪੜ੍ਹਿਆ ਜਾਂਦਾ ਇੱਥੋਂ।
ਸਿਰਫ ਇੱਕ ਓੰਕਾਰ ਦਾ ਊੜਾ ਹੀ ਪਛਾਣਿਆ ਜਾਂਦਾ ਮੇਰੇ ਕੋਲ।
ਹਾਂ ਹਾਂ।
ਤੇ ਬੋਹੜ ਦਾ ਰੁੱਖ ਵੇਖੋ ਕਿੱਡਾ ਵੱਡਾ ਹੈ। ਬੋਹੜਾ, ਤੈਨੂੰ ਮੈਂ ਕੀ ਕਹਾਂ, ਤੇਰਾ ਕੰਮ ਸੀ ਛਾਂ ਦੇਣਾ, ਤੂੰ ਤਾਂ ਗੁਰਦੁਆਰਾ ਸਾਹਿਬ ਜੀ ਦੀ ਬਿਲਡਿੰਗ ਹੀ ਪਾੜ ਦਿੱਤੀ। ਪਰ ਤੇਰਾ ਕਸੂਰ ਵੀ ਕੀ ਹੈ, ਕਿਉਂਕਿ ਅਸੀਂ ਆਏ ਹੀ ਨਹੀਂ ਜਦੋਂ ਤੂੰ ਇਹ ਕੰਮ ਕਰਨ ਲੱਗਾ ਸੀ ਤੈਨੂੰ ਰੋਕਣ, ਕਿ ਜਦੋਂ ਤੂੰ ਛੋਟਾ ਜਿਹਾ ਹੁੰਦਾ ਤੇਰੀ ਅਸੀਂ ਜੜ੍ਹ ਪੁੱਟ ਦਿੰਦੇ। ਤੇ ਹੁਣ ਸੰਗਤ ਜੀ, ਗੁੰਬਦ ਦੇ ਉੱਤੇ ਇੱਕ ਸਿੱਲ ਲੱਗੀ ਹੋਈ ਹੈ, ਪਰ ਉਹ ਪੜ੍ਹੀ ਨਹੀਂ ਜਾਂਦੀ, ਦੂਰੋਂ ਵੀ ਦਿਖਾਈ ਦਿੰਦੀ ਹੈ ਪਰ ਪੜ੍ਹਿਆ ਨਹੀਂ ਜਾਂਦਾ। ਸਿਰਫ ਇੱਕ ਓੰਕਾਰ ਦਾ ਊੜਾ ਹੀ ਦਾਸ ਕੋਲੋਂ ਪੜ੍ਹਿਆ ਜਾ ਰਿਹਾ ਹੈ। ਤਾਂ ਹੁਣ ਦੇ ਹਾਲਾਤ ਜਿਹੜੇ ਆ, ਕੈਮਰਾ ਬਹੁਤ ਬਾਖੂਬੀ ਆਪ ਜੀ ਦੇ ਨਾਲ ਸਾਂਝੇ ਕਰ ਰਿਹਾ ਹੈ। ਪਿੰਡ ਫਤਿਹ ਪਿੰਡਰ ਹੈ ਜੀ। ਸੰਗਤ ਜੀ, ਅਸੀਂ ਨਾ ਅਰਦਾਸ ਵਿੱਚ ਸਹਿਜੇ ਹੀ ਪੜ੍ਹ ਜਾਂਦੇ ਹਾਂ ਕਿ ਜਿਨ੍ਹਾਂ ਸਥਾਨਾਂ ਤੋਂ ਸਾਨੂੰ ਵਿਛੋੜਿਆ ਗਿਆ ਉਹਨਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ੋ। ਪਰ ਜੇ ਇਸ ਪੰਕਤੀ, ਇਸ ਲਾਈਨ ਦੇ ਅਸਲੀ ਅਰਥ ਸਮਝਣੇ ਹੋਣ ਨਾ, ਤੇ ਉਹ ਦਿਲ ਦਾ ਦਰਦ ਮਹਿਸੂਸ ਕਰਨਾ ਹੋਵੇ, ਫਿਰ ਇਹਨਾਂ ਸਥਾਨਾਂ ਨੂੰ ਆ ਕੇ ਦੇਖਣਾ ਪੈਣਾ ਹੈ। ਭਾਈ ਧੰਨਾ ਸਿੰਘ ਇਸ ਨੂੰ ਗੁਰਦੁਆਰਾ ਛੋਟੀ ਬੇਰ ਸਾਹਿਬ ਲਿਖਦੇ ਹਨ। ਇੱਥੇ ਇੱਕ ਬੇਰੀ ਦਾ ਰੁੱਖ ਸੀਗਾ, ਬਹੁਤ ਹੀ ਛੋਟਾ ਜਿਹਾ ਗੁਰਦੁਆਰਾ ਸਾਹਿਬ ਸੀਗਾ। ਤੇ ਭਾਈ ਧੰਨਾ ਸਿੰਘ ਇੱਥੋਂ ਤੱਕ ਲਿਖਦੇ ਹਨ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨ ਲਈ ਥਾਂ ਨਹੀਂ ਆ। ਫੋਟੋ ਵੇਖੋ ਤੁਸੀਂ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਖੁੱਲ੍ਹੇ ਥਾਂ ਬੇਰੀ ਥੱਲੇ ਹੁੰਦਾ ਸੀ। ਅੱਜ ਉਸ ਤੋਂ ਬਾਅਦ ਚ ਵੱਡਾ ਗੁਰਦੁਆਰਾ ਸਾਹਿਬ ਬਣਿਆ ਇਹ ਉੱਨੀ ਸੌ ਬੱਤੀ ਤੋਂ ਉੱਨੀ ਸੌ ਸੰਤਾਲੀ ਦੇ ਵਿੱਚ, ਪਰ ਸੰਤਾਲੀ ਦੀਆਂ ਮਾਰਾਂ ਨੇ ਇਹਦੇ ਹਾਲਾਤ ਵੇਖੋ ਕੀ ਬਣਾ ਕੇ ਰੱਖ ਦਿੱਤੇ। ਕੋਈ ਪਤਾ ਨਹੀਂ ਕਿਹੜੀ ਵੀਡੀਓ, ਕਿਹੜੀ ਫੋਟੋ ਇਹਦੀ ਅਖੀਰਲੀ ਹੋਣੀ ਹੈ। ਅਸੀਂ ਥੋੜ੍ਹੀ ਲੇਟ ਹੋ ਗਏ ਹਾਂ ਪਹੁੰਚਣ ਨੂੰ। ਵੀਰ ਤਾਂ ਆਪਣਾ, ਵਾਲੇਕੁਮ ਸਲਾਮ ਜੀ, ਠੀਕ ਹੋ?
ਹੋਰ ਸਰਦਾਰ ਜੀ, ਕੀ ਹਾਲ? ਠੀਕ ਹੋ? ਸ਼ੁਕਰ ਮਾਲਕ।
ਚਲੋ ਸ਼ੁਕਰ ਹੈ ਮਾਲਕ ਦਾ। ਇੱਥੇ ਇਸੇ ਪਿੰਡ ਦੇ ਰਹਿਣ ਵਾਲੇ ਜੇ?
ਐਸੇ ਪਿੰਡ ਦੇ ਨੇ।
ਤੇ ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਹੋ ਗਈ ਪੰਤਾਲੀ ਕੁ ਸਾਲ।
ਤੇ ਪਹਿਲਾਂ ਬਿਲਡਿੰਗ ਠੀਕ ਸੀਗੀ?
ਨਹੀਂ ਜੀ, ਜਦੋਂ ਮੈਂ ਹੋਸ਼ ਸੀ ਪਹਿਲਾਂ ਠੀਕ ਸੀ, ਹੁਣ ਇਹ ਕਮ ਤੋਂ ਕਮ ਵੀਹ ਪੰਜੀ ਸਾਲ ਹੋ ਗਏ ਨੇ ਡਿੱਗ ਪਈ ਜੀ।
ਇਦਾਂ ਹੀ ਡਿੱਗ ਪਈ ਹੈ, ਛੱਤਾਂ ਡਿੱਗ ਪਈਆਂ?
ਨਹੀਂ, ਡਿੱਗਦੀਆਂ ਪਈਆਂ ਨੇ, ਹਾਲੇ ਨਹੀਂ ਡਿੱਗੀਆਂ।
ਅੱਛਾ, ਤੇ ਹੋਰ ਕੀ ਸੀ ਆਲੇ ਦੁਆਲੇ, ਕੁਛ ਹੈਗਾ ਸੀ ਹੋਰ ਵੀ?
ਨਹੀਂ, ਆ ਪਿੱਲਰ ਲੱਗੇ ਨੇ ਬਸ।
ਉਹ ਪਿੱਲਰ, ਉਹ ਵੀ ਕੋਈ, ਹਾਂ ਉਹਦੀ ਦੀਵਾਰ।
ਉਹ ਉਹ ਦੀਵਾਰ ਵੀ ਹੈਗੀ ਹੈ ਪੁਰਾਣੇ।
ਨਹੀਂ, ਉਹ ਪਿੱਲਰ ਉਹ ਲੰਗਰ ਖਾਨਾ ਨਾ।
ਚਲੋ ਉਧਰ ਲੰਗਰ ਖਾਨਾ ਸੀਗਾ।
ਅੱਛਾ, ਉਹ ਲੰਗਰ ਖਾਨਾ ਹੈ, ਠੀਕ ਠੀਕ ਠੀਕ। ਇਹ ਕਿੰਨਾ ਕੁ ਵੱਡਾ ਸੀਗਾ
ਠੀਕ ਹੈ,
ਕੀ?
ਆਪਣਾ ਗੁਰਦੁਆਰਾ?
ਗੁਰਦੁਆਰਾ ਬੜਾ ਵੱਡਾ ਜੀ, ਤੁਹਾਡੇ ਸਾਹਮਣੇ ਹੀ।
ਕਿੰਨੀ ਇਹਦੀ ਜ਼ਮੀਨ, ਕਿੰਨੀ ਹੈ ਗੁਰਦੁਆਰੇ ਦੀ, ਕੋਈ ਪਤਾ ਹੈਗਾ ਕਿ ਨਹੀਂ?
ਕੋਈ ਪਤਾ ਨਹੀਂ ਜੀ।
ਕੋਈ ਪਤਾ ਨਹੀਂ।
ਉਹ ਕੁਝ ਗੋਂਦਕੀ ਹੈ, ਕੁਝ ਹੋਰ ਕੇ ਪਿੰਡ ਹੈ, ਕੁਝ ਹੋਰ ਕੇ ਪਿੰਡ ਹੈ।
ਅੱਛਾ
ਹੈਗੀ ਹੈ ਕੁਛ ਪਿੰਡਾਂ 'ਚ ਨਾ।
ਹਾਂ, ਸਾਰੇ ਪਿੰਡਾਂ ਦੇ ਵਿੱਚ।
ਹਾਂ ਹਾਂ,
ਅੱਛਾ, ਇੱਥੇ ਇੱਕ ਬਹੁਤ ਵੱਡਾ ਜਿਹਾ ਦਰਖਤ ਸੀਗਾ ਗੁਰਦੁਆਰੇ ਦੇ ਲਾਗੇ ਨਾ, ਬੇਰੀ ਸੀਗੀ ਕੋਈ?
ਹਾਂਜੀ। ਬੇਰੀ ਨਹੀਂ ਸੀ, ਜਾਮਨ ਦਾ ਬੂਟਾ ਸੀ।
ਹਾਂਜੀ, ਜਾਮਨ ਦਾ ਬੂਟਾ ਸੀ। ਇੱਥੇ ਟੂਟੀਆਂ ਲੱਗੀਆਂ ਹੁੰਦੀਆਂ?
ਹਾਂ, ਤੇ ਇੱਥੇ ਵਜ਼ੂ ਕਰਨ ਵਾਸਤੇ।
ਅੱਛਾ ਅੱਛਾ ਅੱਛਾ, ਠੀਕ ਠੀਕ, ਸਹੀ।
ਇੱਥੇ ਖੂਹ ਹੁੰਦਾ ਸੀ।
ਅੱਛਾ, ਖੂਹ ਵੀ ਇੱਧਰ ਸੀਗਾ। ਇੱਥੇ ਲਾਗੇ ਹੋਰ ਕਿਹੜੇ ਕਿਹੜੇ ਪਿੰਡ ਨੇ?
ਗੋਂਦਕੇ ਵੇ, ਜੰਡੂ ਵੇ।
ਹਾਂ, ਅੱਛਾ,
ਆਹ ਫਤਿਹ ਪਿੰਡਰ ਹੈ।
ਹਾਂਜੀ ਹਾਂਜੀ, ਫਤਿਹ ਪਿੰਡ ਤੇ ਪਤਾ ਫਤਿਹ।
ਆਹ ਬੁਰਜ ਚੀਮਿਆਂ ਦਾ ਰੰਜਾਈ ਹੈ।
ਹਾਂ, ਬੁਰਜ ਚੀਮੀਆਂ ਦੇ ਵਿੱਚੋਂ ਲੰਘ ਕੇ ਆਏ ਹਾਂ।
ਰੰਜਾਈ ਹੈ।
ਹੂੰ, ਇਹਨੂੰ ਤਹਿਸੀਲ ਡਸਕਾ ਲੱਗਦੀ?
ਤਹਿਸੀਲ ਡਸਕਾ ਜੀ।
ਜ਼ਿਲ੍ਹਾ sialkot.
ਜ਼ਿਲ੍ਹਾ sialkot ਜੀ।
ਠੀਕ ਠੀਕ ਠੀਕ।
ਆਹ ਇੱਥੋਂ ਰਾਹ ਹੀ ਪਿਆ ਸੀ ਤੋੜ।
ਅੱਛਾ, ਪਿਆ ਖਤਮ ਹੋ ਗਿਆ?
ਆ ਪਿਆ ਖਤਮ।
ਤੁਸੀਂ ਇੱਥੇ ਹੀ ਰਹਿੰਦੇ ਹੋ ਸ਼ੁਰੂ ਤੋਂ ਹੀ?
ਸ਼ੁਰੂ ਤੋਂ, ਮੇਰਾ ਘਰ ਉਹ ਸਾਹਮਣੇ।
ਅੱਛਾ ਅੱਛਾ, ਤੇ ਗੁਰਦੁਆਰਾ ਤੁਸੀਂ ਵਰਤ ਰਹੇ ਹੋ ਜਾਂ ਕੋਈ ਹੋਰ?
ਇਹ ਮਾਛੀ ਨੇ।
ਮਾਛੀ ਨੇ।
ਹਾਂ।
ਇੱਥੇ ਨਾਲ ਹੀ ਪਿਆਰਿਓ, ਜਿਵੇਂ ਪਿੰਡ ਵਾਲੇ ਦੱਸ ਰਹੇ ਸੀ, ਲੰਗਰ ਖਾਨਾ ਉਹ ਕਹਿੰਦੇ ਸੀਗੇ ਜਿਵੇਂ ਲੰਗਰ ਹਾਲ ਨੂੰ, ਉਹ ਵੀ ਸੀ ਤੇ ਸਰੋਵਰ ਵੀ ਸੀ। ਤਾਂ ਆਪਾਂ ਵੀ ਹੁਣ ਇੱਧਰ ਆਏ ਆ। ਆਹ ਲੰਗਰ ਹਾਲ ਦੀਆਂ ਬੁਰਜੀਆਂ ਵੀ ਆ ਥੱਲੇ, ਆ ਸੀਮਟ ਦੀਆਂ ਤੁਹਾਨੂੰ ਦਿਖਾਈ ਦਿੰਦੀਆਂ।
ਇਹ ਸੀਮਟ ਦੀਆਂ ਬਾਅਦ ਚ ਬਣੀਆਂ ਨੇ।
ਸੀਮਟ ਦੀਆਂ ਬਾਅਦ ਚ ਬਣੀਆਂ ਭਾਜੀ? ਮੈਨੂੰ ਲੱਗਦਾ ਉਹਨਾਂ ਦੇ ਉੱਤੇ ਪਲਸਤਰ ਬਾਅਦ ਚ ਕੀਤਾ ਹੋਏਗਾ।
ਨਹੀਂ ਨਹੀਂ ਭਾਜੀ, ਇੱਟ ਦੀ ਜਿਹੜੀ ਹੋਂਦ ਹੈ ਨਾ, ਦੇਖੋ ਇਹ ਪਿੱਛੇ ਵਾਲੀ ਵੱਡੀ ਇੱਟ ਹੈ, ਸਮਝ ਆਉਂਦੀ ਹੈ, ਇਹ ਹੋਰ ਚੀਜ਼ ਹੈ।
ਹਾਂਜੀ,
ਮੈਨੂੰ ਲੱਗਦਾ ਕਿਸੇ ਨੇ ਕੋਸ਼ਿਸ਼ ਕੀਤੀ ਜਾਂ ਪਤਾ ਨਹੀਂ ਕਿਉਂ ਇਦਾਂ ਗੁਰਦੁਆਰੇ ਦੇ ਆਲ ਦੁਆਲੇ ਬਣਾਉਣ ਦੀ ਕਿਉਂ ਕੋਸ਼ਿਸ਼ ਕੀਤੀ, ਮੈਨੂੰ ਸਮਝ
ਕਬਜ਼ਾ ਕਰਨ ਦੀ ਕੋਸ਼ਿਸ਼ ਚੱਕਰ ਹੋਣਾ ਫਿਰ। ਚਲੋ, ਆਹ ਤੇ ਹੁਣ ਪਾਥੀਆਂ ਵਾਲਾ ਟ੍ਰੈਡੀਸ਼ਨ ਜਿਹੜਾ ਚੱਲਦਾ ਹੀ ਹੈ, ਕੰਧਾਂ ਦੇ ਉੱਤੇ ਪਾਥੀਆਂ ਲਿੰਬ ਲਿੰਬ ਕੇ ਲਾਉਣੀਆਂ। ਇੱਧਰ ਸੀ ਸਰੋਵਰ ਭਾਜੀ?
ਇੱਥੇ ਇਹ ਲੰਗਰ ਹਾਲ ਸੀ ਸਾਰਾ।
ਆਹ ਸਾਰਾ ਲੰਗਰ ਹਾਲ ਸੀ ਇੱਧਰ?
ਹਾਂਜੀ, ਲੰਗਰ ਹਾਲ ਹੈ ਸਾਰਾ।
ਠੀਕ ਹੈ। ਹਾਂਜੀ।
ਉਧਰੋਂ ਦੀ ਜਾਂਦੇ ਆ, ਉੱਥੇ ਮੁੰਡੇ ਕੰਮ ਕਰਦੇ, ਸ਼ਾਇਦ ਕੋਈ ਚੀਜ਼ ਵੇਖਣ ਨੂੰ, ਮਤਲਬ ਹੁਣ ਆਏ ਆ ਤੇ ਥੋੜੀ ਰਿਸਰਚ ਕੰਪਲੀਟ ਕਰ ਲਈ।
ਸੋ ਆਹ ਲੰਗਰ ਹਾਲ ਇਸ ਏਰੀਏ 'ਚ ਦੱਸਿਆ ਜਾਂਦਾ ਹੈ।
ਲੰਗਰ ਹਾਲ ਹੈ।
ਹੁਣ ਤਾਂ ਘਰ ਵਗੈਰਾ ਆ। ਉਹ ਗੁਰਦੁਆਰਾ ਸਾਹਿਬ ਜੀ ਦੀ ਬਿਲਡਿੰਗ ਦਰਖਤ ਦੇ ਲਾਗੋਂ ਤੁਸੀਂ ਦੇਖੋਗੇ ਦੂਰ, ਤਾਂ ਇੱਧਰ ਹੁਣ ਘਰ ਹੈ।
ਆ ਵੇਖੋ ਜੀ, ਗੁਰਦੁਆਰਾ ਕਿੰਨੀ ਦੂਰ ਹੈ ਔਰ ਕੰਪਲੈਕਸ ਇੰਨਾ ਵੱਡਾ ਸੀਗਾ ਕਿ ਆ ਵੇਖ ਲਓ, ਛੱਤਾਂ ਦੀਆਂ ਸ਼ਤੀਰੀਆਂ ਤੇ ਹਜੇ ਵੀ ਫਰੈਸਕੋਜ਼ ਮੌਜੂਦ ਨੇ। ਬਾਬਾ ਜੀ, ਕੀ ਹਾਲ ਚਾਲ ਹੈ?
ਅੱਲਾ ਦਾ ਕਰਮ ਹੈ।
ਕਿੰਨੀ ਕੁ ਉਮਰ ਹੈ ਹੁਣ ਤੁਹਾਡੀ?
ਹੋਣੀ ਕੋਈ ਸੱਤਰ ਕੁ ਸਾਲ।
ਸੱਤਰ ਸਾਲ ਹੈਗੀ ਹੈ?
ਹਾਂ, ਕੋਈ ਦੋ ਘੱਟ ਹੋਵੇਗੀ।
ਅੱਛਾ, ਵੱਡ ਵਡੇਰੇ hindustan ਤੋਂ ਆਏ ਸੀ ਕਿ ਇੱਥੋਂ ਦੇ ਰਹਿਣ ਵਾਲੇ?
ਨਹੀਂ ਨਹੀਂ, ਜ਼ਿਲ੍ਹੇ ਗੁਰਦਾਸਪੁਰ ਦੇ।
ਜ਼ਿਲ੍ਹਾ ਗੁਰਦਾਸਪੁਰ ਦੇ। ਕਿਹੜਾ ਪਿੰਡ ਸੀ ਤੁਹਾਡਾ?
ਸ਼ਹਿਰ ਉਹਨਾਂ ਨੂੰ ਧਾਰੀਵਾਲ ਲੱਗਦਾ ਸੀ।
ਧਾਰੀਵਾਲ।
ਹਾਂ।
ਪਿੰਡ ਕਿਹੜਾ ਸੀ?
ਪਿੰਡ ਹਾਂ ਵੱਡਿਆਂ ਨੂੰ ਨਾ ਪੁੱਛਿਆ ਨਾ ਸਾਨੂੰ ਦੱਸਿਆ।
ਅੱਛਾ।
ਪਿੰਡ ਵੀ ਲਾਗੇ ਕਿਤੇ ਹੋਣਾ।
ਅੱਛਾ ਅੱਛਾ, ਸਹੀ। ਤੇ ਪਿਆਰਿਓ, ਆਪਣਾ ਜਦੋਂ ਇੱਥੇ ਤੁਸੀਂ ਬਚਪਨ ਬੀਤਿਆ, ਗੁਰਦੁਆਰਾ ਕਿੱਦਾਂ ਦਾ ਸੀਗਾ ਇਹ ਵਾਲਾ?
ਆਹ ਤੇ ਡਿੱਗਿਆ ਡੁੱਗਿਆ ਵੇਖਿਆ ਜੇ।
ਅੱਛਾ।
ਸਾਡੀ ਹੋਸ਼ੋਂ ਪਹਿਲਾਂ ਨਾ ਹੋਵੇ ਸਹੀ।
ਹੂੰ ਹੂੰ ਹੂੰ।
ਆਹ ਜਿਉਂਦੀ ਹੋਸ਼ ਸੰਭਾਲੀ, ਆਹਾਂ ਤੇ ਇਸ ਤਰ੍ਹਾਂ ਵੇਖਿਆ। ਆਹ ਹੁਣ ਭੁਚਾਲ ਆਇਆ, ਇਹਦੇ ਨਾਲ ਖਿੜ ਖੁੜ ਗਿਆ।
ਅੱਛਾ ਅੱਛਾ, ਸਹੀ ਸਹੀ। ਇਹਦਾ ਸਰੋਵਰ ਕਿੱਥੇ ਹੈ, ਤਲਾਬ?
ਅੱਛਾ, ਤਲਾਅ ਦੇ ਇੱਧਰ ਦੇ।
ਹੂੰ।
ਆਪਾਂ ਨਾ ਪਿੰਡ ਦੇ ਬਾਹਰ-ਬਾਹਰ ਆ ਗਏ ਤਾਂ ਸੋਚੋ ਗੁਰਦੁਆਰਾ ਸਾਹਿਬ ਜੀ ਦਾ ਕੰਪਲੈਕਸ ਕਿੰਨਾ ਵੱਡਾ ਹੋਊਗਾ ਕਿ ਤਲਾਅ ਜਿਹੜਾ ਅਸਲੀ ਜਿਹੜਾ ਸਰੋਵਰ ਛਪੜੀ ਸੀ ਜਿੱਥੇ ਮਹਾਰਾਜ ਜੀ ਨੇ ਦਾਤਣ ਵੀ ਕੀਤੀ ਸੀ, ਉਹ ਮਤਲਬ ਅਜੇ ਵੀ ਪਿੱਛੇ ਹੈ ਇੱਧਰ। ਪਿੰਡ ਕੋਈ ਬਹੁਤਾ ਵੱਡਾ ਨਹੀਂ ਹੈ, ਤੇ ਗੁਰਦੁਆਰਾ ਸਾਹਿਬ ਜੀ ਦੇ ਜੇ ਤੁਸੀਂ ਹੁਣ ਇੱਥੋਂ ਦੂਰ ਦਰਸ਼ਨ ਕਰੋਗੇ ਉਹ ਦਰਖਤਾਂ ਦੇ ਵਿੱਚੋਂ, ਤਾਂ ਉੱਥੋਂ ਆਪਾਂ ਇੰਨੀ ਦੂਰ ਆ ਗਏ ਹਾਂ, ਤਕਰੀਬਨ ਤਿੰਨ ਕੁ ਕਿੱਲੇ ਦੂਰ ਚੱਲ ਕੇ। ਇੱਥੇ ਹੁਣ ਇੱਕ ਛੋਟੀ ਜੀ ਛੱਪੜੀ ਦਾ ਰੂਪ ਹੈ। ਅਸਲ ਵਿੱਚ ਇਹ ਵੱਡੀ ਛੱਪੜੀ ਹੋਏਗੀ ਜ਼ਰੂਰ, ਜਿੱਥੇ ਗੁਰੂ ਸਾਹਿਬ ਜੀ ਆ ਕੇ ਰੁਕੇ ਸੀ। ਤਾਂ ਮਹਾਰਾਜ ਜੀ ਨੇ ਇੱਥੇ ਦਾਤਣ ਵੀ ਕੀਤੀ, ਇਸ਼ਨਾਨ ਕੀਤਾ। ਭਾਈ ਧੰਨਾ ਸਿੰਘ ਜੀ ਲਿਖਦੇ ਹਨ। ਭਾਜੀ, ਇੱਕ ਗੱਲ ਭਾਈ ਧੰਨਾ ਸਿੰਘ ਜੀ ਨੇ ਲਿਖੀ ਹੈ ਕਿ ਇੱਥੇ ਲੋਕ ਇਸ਼ਨਾਨ ਕਰਕੇ ਤੇ ਠੀਕ ਹੁੰਦੇ ਸੀਗੇ। ਕਹਿੰਦੇ ਇੱਕ ਵਾਰੀ ਛੱਪੜੀ ਸੁੱਕ ਗਈ ਤੇ ਲੋਕੀ ਇੱਥੋਂ ਮਿੱਟੀ ਪੁੱਟ-ਪੁੱਟ ਕੇ ਆਪਣੇ ਘਰਾਂ ਨੂੰ ਲੈ ਗਏ ਤੇ ਉਹ ਮਿੱਟੀ ਮਲ ਕੇ ਨਹਾਉਂਦੇ ਸੀ ਜੇ ਕੋਈ ਬਿਮਾਰ ਹੁੰਦਾ ਸੀ।
ਵਾਹ ਜੀ ਵਾਹ, ਵਾਹ।
ਹੁਣ ਇਹ ਗੱਲ ਲਿਖੀ ਜਿਹੜੀ ਭਾਈ ਧੰਨਾ ਸਿੰਘ ਜੀ ਨੇ, ਉਹ ਆਪਾਂ ਕਰ ਰਹੇ ਹਾਂ। ਚੇਤਾ ਆ ਗਿਆ ਵੀ ਵੇਖੋ, ਇਹ ਅੱਜ ਹੁਣ ਖੇਤਾਂ ਦੇ ਵਿੱਚ ਇੱਕ ਆਮ ਹੀ ਇੱਧਰੋਂ ਪਾਣੀ ਪੂਣੀ ਤੇ ਇੱਧਰੋਂ ਹੀ ਜਾਂਦਾ, ਖੇਤਾਂ ਦਾ ਹੀ ਲੱਗਦਾ। ਥੋੜਾ ਜਿਹਾ ਪਾਣੀ ਖੜਾ ਹੈ ਜਿਹੜਾ ਆਲੇ ਦੁਆਲੇ ਖੇਤਾਂ ਦੇ ਵਿੱਚੋਂ ਹੀ ਜਿਵੇਂ ਰੁੱਡ ਪੈ ਕੇ ਜਾਂਦੀ ਹੈ, ਉਹ ਜਾਂਦਾ ਹੈ। ਤਾਂ ਹੁਣ ਤਾਂ ਇਹਦਾ ਕੋਈ ਖਾਸ ਰੂਪ ਨਹੀਂ, ਵੈਸੇ ਸਾਰਾ ਪਿੰਡ ਇਹੀ ਇਹਨੂੰ ਛੱਪੜੀ ਦੱਸਦਾ ਹੈ। ਤੇ ਜੇ ਭਾਜੀ ਹੁਣ ਇਹ ਵੇਖੀਏ ਤੇ ਗੁਰਦੁਆਰਾ ਸਾਹਿਬ ਉੱਥੇ ਸੀ, ਛੱਪੜੀ ਇੱਥੇ ਸੀ ਤੇ ਆਹ ਸਾਰੀ ਜ਼ਮੀਨ ਗੁਰਦੁਆਰਾ ਸਾਹਿਬ ਜੀ ਦੀ ਮਾਲਕੀ ਸੀ। ਭਾਈ ਧੰਨਾ ਸਿੰਘ ਨੇ ਨਾਂ ਲਿਖੇ ਦੋ, ਮੈਨੂੰ ਹੁਣ ਯਾਦ ਨਹੀਂ, ਇੱਕ ਇੱਧਰੋਂ ਵੀ ਇੱਧਰਲੀ ਇੱਕ ਬੰਦੇ ਨੇ ਮੱਲੀ ਹੋਈ ਹੈ ਗੁਰਦੁਆਰਾ ਸਾਹਿਬ ਤੋਂ, ਤੇ ਗੁਰਦੁਆਰਾ ਸਾਹਿਬ ਤੋਂ ਇੱਧਰਲੀ ਜਿਹੜੀ ਹੈ ਦੂਜੇ ਬੰਦੇ ਨੇ ਮੱਲੀ ਹੋਈ, ਉਹਨਾਂ ਜ਼ਮਾਨਿਆਂ 'ਚ ਉੱਨੀ ਸੌ ਬੱਤੀ ਦੀ ਗੱਲ ਹੈ।
ਦੇਖੋ ਜੀ, ਜੇ ਏਡੀ ਸੋਹਣੀ ਇਮਾਰਤ ਖੜੀ ਹੈ ਨਾ, ਤੇ ਉਸ ਵੇਲੇ ਇਮਾਰਤਾਂ ਕੀਮਤੀ ਸਨ, ਜ਼ਮੀਨ ਕੀਮਤੀ ਨਹੀਂ ਸੀ।
ਹੂੰ ਸਹੀ ਗੱਲ ਆ।
ਤੇ ਜੇ ਇੰਨੀ ਸੋਹਣੀ ਇਮਾਰਤ ਹੈ ਤੇ ਚਲੋ ਜ਼ਮੀਨ ਦਾ ਡਾਟਾ ਸਾਡੇ ਕੋਲ ਨਹੀਂ ਹੈ, ਪਰ ਮੇਰਾ ਖਿਆਲ ਹੈ ਵੀਹ ਪੱਚੀ ਕਿੱਲੇ ਹੋਏਗੀ ਇੱਕ ਜ਼ਮੀਨ ਤੇ ਇਹਦੀ ਹੋਏਗੀ।
ਆਮ ਹੀ ਗੱਲ ਹੈ।
ਔਰ ਵੈਸੇ ਵੀ ਜਿੱਥੇ ਆਪਾਂ ਖੜੇ ਹਾਂ, ਜੇ ਆਪਾਂ ਇਹਨੂੰ ਛੱਪੜੀ ਕਹਿ ਦਈਏ ਜਾਂ ਸਰੋਵਰ ਕਹਿ ਦਈਏ ਜਾਂ ਤਲਾਅ ਕਹਿ ਦਈਏ ਲੋਕਾਂ ਦੇ ਸਮਝਣ ਦੇ ਅਨੁਸਾਰ, ਤੇ ਆ ਵੇਖ ਲਓ ਤਿੰਨ ਚਾਰ ਕਿੱਲੇ ਜ਼ਮੀਨ ਤੇ ਇਹ ਬਣ ਜਾਂਦੀ।
ਸਹੀ ਗੱਲ। ਸਰੋਵਰ ਵੱਲੋਂ ਆਪਾਂ ਫੇਰ ਆ ਗਏ ਹਾਂ ਜੀ। ਤਾਂ ਹੁਣ ਗੁਰਦੁਆਰਾ ਸਾਹਿਬ ਜੀ ਦੀ ਕਹ ਲਓ ਬੈਕ ਸਾਈਡ ਦੇ ਉੱਤੇ ਆਹੀ ਉਹ ਪੌੜੀਆਂ ਸੀ ਜਿਹੜੀਆਂ ਚੜ੍ਹ ਕੇ ਆਪਾਂ ਉੱਪਰ ਗਏ ਸੀਗੇ। ਵੱਖਰੀਆਂ ਕੰਪਲੈਕਸ ਤੋਂ ਪੌੜੀਆਂ ਬਣਾਈਆਂ ਪਹਿਲੀ ਦੂਜੀ ਮੰਜ਼ਿਲ ਤੇ ਜਾਣ ਲਈ, ਗੁਰਦੁਆਰਾ ਸਾਹਿਬ ਜੀ ਦੇ ਅੰਦਰ ਪੌੜੀਆਂ ਨਹੀਂ ਸਨ। ਜਿੱਥੇ ਕਦੇ ਕੋਈ ਜੋੜੇ ਲੈ ਕੇ ਨਹੀਂ ਜਾਂਦਾ ਹੋਣਾ, ਉਹ ਥਾਵਾਂ ਦੇ ਉੱਤੇ ਹੁਣ ਪਾਥੀਆਂ ਦੇ ਢੇਰ ਲੱਗੇ ਹੋਏ ਹਨ। ਬੋਹੜ, ਪਿੱਪਲ, ਦਰਖਤ, ਪਸ਼ੂ ਥੰਮ ਨਿਕਲੇ ਹਨ। ਗੁਰਦੁਆਰਾ ਸਾਹਿਬ ਵਿੱਚ ਬਗਾਨਿਆਂ ਵਾਂਗ ਖਲੋਤਾ ਹੈ। ਬਾਕੀ ਪਿੰਡ ਦੇ ਸਾਰਾ ਆਪਣੇ ਵਾਲੇ, ਇਸ ਪਿੰਡ ਦੇ ਵੀ ਲੋਕ ਸਾਨੂੰ ਕੋਈ ਬਹੁਤਾ ਮਿਲਣ ਗਿਲਣ ਨਹੀਂ ਆਏ, ਪਤਾ ਨਹੀਂ ਕੀ ਸੁਭਾਵਾਂ ਦਾ ਫਰਕ ਹੁੰਦਾ ਹੈ। ਪਰ ਤੁਸੀਂ ਦੇਖੋ ਵੀ ਗੁਰਦੁਆਰਾ ਸਾਹਿਬ ਜਿਹੜਾ ਨਾ, ਉਹ ਕੱਲਾ ਪਿੰਡ ਦੇ ਵਿੱਚ ਬਗਾਨਿਆਂ ਵਾਂਗ ਖਲੋਤਾ ਹੋਇਆ ਹੈ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਮੇਰੇ ਸੋਹਣੇ ਸਤਿਗੁਰੂ, ਤੁਸੀਂ ਜੰਗਲਾਂ ਨੂੰ ਮੰਗਲ ਲਾਤੇ ਤੇ ਦਾਤਾ ਜਿਨ੍ਹਾਂ ਥਾਵਾਂ ਤੇ ਮੰਗਲ ਲੱਗੇ ਸੀ ਹੁਣ ਉਹਨਾਂ ਨੂੰ ਉਜਾੜ ਦਿੱਤਾ ਹੈ। ਤਾਂ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ ਹੈ, ਪਰ ਹੁਕਮ ਦੀ ਖੇਡ ਮੰਨਣੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਜਦੋਂ ਆਉਂਦੇ ਆ ਤੇ ਖਿੱਚ ਪੈਂਦੀ ਹੈ। ਸਿੱਖੋ, ਇਹ ਨਾ ਹੋਵੇ ਕਿਤੇ ਅਰਦਾਸਾਂ ਹੀ ਕਰਦੇ ਰਹਿ ਜਾਈਏ, ਜਿਨ੍ਹਾਂ ਸਥਾਨਾਂ ਤੋਂ ਵਿਛੋੜਿਆ ਮਹਾਰਾਜ ਮਿਲਾ ਦੇ, ਤੇ ਮਹਾਰਾਜ ਪੁੱਛਣਗੇ ਕੀਤਾ ਕੀ? ਮੈਨੂੰ ਤਾਂ ਕਹਿਣਾ ਸੀ ਮਿਲਾ ਦੇ, ਤੂੰ ਕੀ ਕੀਤਾ? ਤੇ ਜਵਾਬ ਸ਼ਾਇਦ ਸਾਡੇ ਕੋਲ ਬਹੁਤਾ ਨਾ ਹੋਵੇ। pakistan ਦੇ ਵਿੱਚ ਐਵੇਂ ਉਂਗਲਾਂ ਤੇ ਗਿਣਨ ਜੋਗੇ ਸਿੱਖ ਹਨ, ਉਹ ਵਿਚਾਰੇ ਕੀ ਕਰਨ, ਦਿਨ ਰਾਤ ਆਪਣੀ ਰੋਜੀ ਰੋਟੀ 'ਚ ਲੱਗੇ ਹਨ। ਅੱਜ ਸਿੱਖ ਬਹੁਤ ਤਾਕਤ ਸੰਭਾਲ ਕੇ ਬੈਠੇ ਹਨ, ਬਹੁਤ ਮਾਇਆ ਹੈ ਸਿੱਖਾਂ ਦੇ ਕੋਲ, ਪਰ ਸਿੱਖ ਆਉਂਦੇ ਹਨ ਮੁੱਖ ਮੁੱਖ ਸਥਾਨਾਂ ਤੇ। ਥੋੜ੍ਹੇ ਦਿਨ ਕੱਢਿਆ ਕਰੋ ਪਿਆਰਿਓ, ਕਿਤੇ ਇਹਨਾਂ ਸਥਾਨਾਂ ਤੇ ਆਇਆ ਕਰੋ। ਲੋਕੇਸ਼ਨ ਤੁਹਾਡੇ ਨਾਲ ਸ਼ੇਅਰ ਹੈ, ਅਸੀਂ ਵੀ ਤੇ ਆਏ ਹਾਂ। ਇੱਥੇ ਤਾਂ ਲੋਕ ਪਿਆਰ ਹੀ ਬੜਾ ਕਰਦੇ ਆ। ਆਪਣੇ ਰੋਜ਼ੇ ਚੱਲੇ ਆ, ਸਾਨੂੰ ਕਹੀ ਜਾਂਦੇ ਆ ਕੋਈ ਪਾਣੀ ਪਿਆਈਏ, ਕੋਈ ਚਾਹ ਪਿਆਈਏ, ਕੋਈ ਰੋਟੀ ਪਿਆਈਏ। ਅਸੀਂ ਕਹਿੰਦੇ ਪਿਆਰਿਓ ਤੁਹਾਡਾ ਰੋਜ਼ਾ ਹੈ, ਕਹਿੰਦੇ ਰੋਜ਼ਾ ਸਾਡਾ ਹੈ, ਤੁਹਾਡਾ ਥੋੜ੍ਹੀ ਹੈ, ਤੁਹਾਨੂੰ ਅਸੀਂ ਖਵਾਵਾਂਗੇ। ਸੰਗਤ ਜੀ, ਇਹ ਪਤਾ ਨਹੀਂ, ਅਸੀਂ ਨਾ ਦੋ ਹਜ਼ਾਰ ਤੇਈ ਚ ਰੋੜੀ ਸਾਹਿਬ ਗਏ ਸੀਗੇ ਫਰਵਰੀ ਚ, ਤੇ ਜੂਨ ਚ ਬਹੁਤ ਮੀਂਹ ਪਏ ਤਾਂ ਰੋੜੀ ਸਾਹਿਬ ਜਾਮਨ ਪਿੰਡ ਬਾਰਡਰ ਕੋਲੋਂ ਡਿੱਗ ਪਿਆ ਸੀ ਸਥਾਨ, ਵੀਡੀਓ ਆਈ ਸੀ। ਤੇ ਮੈਨੂੰ ਲੱਗਦਾ ਲਾਸਟ ਵੀਡੀਓ ਜਿਹੜੀ ਪ੍ਰੋਪਰ ਬਣੀ ਸੀ ਉਸ ਸਥਾਨ ਦੀ, ਉਹ ਸ਼ਾਇਦ ਮਹਾਰਾਜ ਨੇ ਸਾਡੇ ਕੋਲੋਂ ਬਣਵਾਈ ਹੋਵੇ। ਉਹਨੂੰ ਵੇਖ ਕੇ ਨਾ ਮਨ ਚ ਆਉਂਦਾ, ਡਰ ਲੱਗਦਾ ਹੈ ਕਿ ਕਿਤੇ ਰੱਬਾ ਇਹ ਨਾ ਹੋਵੇ ਕੱਲ੍ਹ ਨੂੰ ਮੀਂਹ ਹਨੇਰੀ ਆਵੇ ਤੇ ਆਹ ਵੀਡੀਓ ਇਸ ਸਥਾਨ ਦੀ ਆਖਰੀ ਨਾ ਹੋਵੇ। ਅਸੀਂ ਚਾਹੁੰਦੇ ਕਿ ਸਥਾਨ ਤੂੰ ਉਡੀਕੀਂ, ਓਨਾ ਚਿਰ ਉਡੀਕੀਂ ਜਿੰਨਾ ਚਿਰ ਤੈਨੂੰ ਇੱਥੇ ਮੱਥਾ ਟੇਕਣ ਵਾਲੇ ਵਾਪਸ ਨਹੀਂ ਆਉਂਦੇ। ਇਹ ਹੋਰ ਹਨ ਜਿਹੜੇ ਇੱਥੇ ਆ ਪੱਥੀਆਂ ਬੰਨ੍ਹਦੇ ਹਨ, ਪਸ਼ੂ ਬੰਨ੍ਹਦੇ ਹਨ, ਪਾਥੀਆਂ ਪੱਥਦੇ ਹਨ। ਇਹ ਇਹ ਵੀਰਾਂ ਨੂੰ ਇਸ ਥਾਂ ਦੀ ਅਹਿਮੀਅਤ ਨਹੀਂ ਪਈ। ਸਾਡਾ ਤਾਂ ਇੱਥੇ ਰੱਬ ਬਹਿ ਕੇ ਗਿਆ ਹੈ, ਸਾਡਾ ਤਾਂ ਇੱਥੇ ਰੱਬ ਬਹਿ ਕੇ ਗਿਆ ਹੈ। ਭਾਈ ਧੰਨਾ ਸਿੰਘ ਹੁਣੀ ਸਤਾਈ ਸਤੰਬਰ ਉੱਨੀ ਸੌ ਬੱਤੀ ਨੂੰ ਇੱਥੇ ਆਏ ਸੀਗੇ ਤੇ ਉਹ ਲਿਖਦੇ ਹਨ, ਪਿੰਡ ਦੇ ਦੱਖਣ ਦੀ ਤਰਫ ਸੌ ਕਰਮਾਂ ਤੇ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਛੋਟੀ ਬੇਰ ਸਾਹਿਬ ਹੈ, ਬਹੁਤ ਖਸਤਾ ਹਾਲਤ 'ਚ ਹੈ। ਇੱਕ ਛੋਟਾ ਜਿਹਾ ਗੁੰਮਟ ਹੈ ਤੇ ਗੁੰਮਟ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਰਾਤ ਨੂੰ ਬਿਰਾਜਮਾਨ ਹੁੰਦੇ ਹਨ ਤੇ ਦਿਨ ਨੂੰ ਬੇਰੀ ਦੇ ਦਰਖਤ ਥੱਲੇ ਪ੍ਰਕਾਸ਼ਮਾਨ ਹੁੰਦੇ ਹਨ। ਇੱਥੇ ਕੋਈ ਬੇਰੀ ਦਾ ਰੁੱਖ ਸੀ ਜਿਹਦੇ ਥੱਲੇ ਖੁੱਲ੍ਹੇ ਥਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ ਸੀ। ਤੇ ਬੇਰੀ ਬਾਰੇ ਲਿਖਦੇ, ਗੁੰਮਟ ਦੇ ਉੱਤੇ ਫੈਲੀ ਹੋਈ ਹੈ, ਲਾਗੇ ਰਹਾਇਸ਼ ਵਾਸਤੇ ਦੋ ਕੋਠੜੀਆਂ ਬਣੀਆਂ ਹੋਈਆਂ ਹਨ, ਗ੍ਰੰਥੀ ਤਾਰਾ ਸਿੰਘ ਹੈ। ਬਾਅਦ ਵਿੱਚ ਇੱਥੋਂ ਦੇ ਜ਼ਮੀਨ ਦੀ ਗੱਲ ਅੱਗੇ ਆਪਾਂ ਕਰ ਲਈ ਹੈ ਤੇ ਮੁੜ ਕੇ ਦੱਸਦੇ ਹਨ ਕਿ ਇੱਥੇ ਹੀ ਸਤਿਗੁਰ ਆ ਕੇ ਸੱਜੇ ਸਨ। ਜਿਹੜਾ ਤਲਾਬ ਜਿੱਥੇ ਛੱਪੜੀ ਤੇ ਅਸੀਂ ਜਾ ਕੇ ਆਏ ਹਾਂ, ਉੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਦਾਤਣ ਕੀਤੀ, ਇਸ਼ਨਾਨ ਪਾਨ ਕੀਤੇ। ਸਤਿਗੁਰ ਇੱਥੇ ਆਏ ਸਨ। ਸਤਿਗੁਰਾਂ ਦੇ ਆਉਣ ਦੀ ਯਾਦ ਵਿੱਚ ਹੀ ਇਹਨਾਂ ਨੇ ਸਥਾਨ ਬਣਾਇਆ। ਭਾਈ ਧੰਨਾ ਸਿੰਘ ਵੀ ਲਿਖਦੇ ਹਨ ਕਿ ਗੁਰਦੁਆਰਾ ਸਾਹਿਬ ਤੋਂ ਇੱਕ ਫਰਲਾਂਗ ਪੱਛਮ ਵੱਲ ਇੱਕ ਕੱਚਾ ਛੱਪੜ ਹੈ ਤੇ ਛੱਪੜ ਤੇ ਬਹਿ ਕੇ ਗੁਰੂ ਨਾਨਕ ਦੇਵ ਜੀ ਨੇ ਦਾਤਨ ਕੀਤੀ, ਇਸ਼ਨਾਨ ਕੀਤੀ। ਤੇ ਇੱਥੇ ਐਤਵਾਰ ਨੂੰ ਦੂਰ ਦੂਰ ਤੋਂ hindu, ਮੁਸਲਮਾਨ ਤੇ sikh ਲੋਕ ਇਸ਼ਨਾਨ ਕਰਦੇ ਹਨ, ਰੋਗ ਦੂਰ ਹੁੰਦੇ ਹਨ। ਕਹਿੰਦੇ ਭਰੋਸੇ ਵਾਲਿਆਂ ਦੇ ਛੰਕੇ ਬਾਦੀਆਂ ਦਾ ਬੇੜਾ ਗਰਕ, ਭਾਈ ਧੰਨਾ ਸਿੰਘ ਲਿਖਦੇ ਹਨ। ਤੇ ਉਹ ਜਿਹੜੀ ਮਿੱਟੀ ਵਾਲੀ ਗੱਲ ਕੀਤੀ ਸੀ, ਅੱਛਾ ਕੱਚੇ ਤਲਾਅ ਦੀ ਲੰਬਾਈ ਉਹਨਾਂ ਚੁਤਾਲੀ ਕਰਮਾਂ ਤੇ ਚੌੜਾਈ ਬਾਈ ਕਰਮਾਂ ਲਿਖੀਆਂ। ਚੁਤਾਲੀ ਕਰਮਾਂ ਇੱਕ ਪਾਸੇ ਨੂੰ ਕਿੱਲਾ ਤੇ ਦੂਜੇ ਪਾਸੇ ਨੂੰ ਅੱਧੇ ਕਿੱਲੇ ਤੋਂ ਵੱਧ। ਇਹਦਾ ਮਤਲਬ ਆ ਕਿ ਹੁਣ ਤੇ ਛੱਪੜੀ ਸਿਰਫ ਨਾਂ ਮਾਤਰ ਦੀ ਰਹਿ ਗਈ, ਛੋਟੀ ਜੀ। ਤਾਂ ਇੱਥੋਂ ਇਹ ਭਾਈ ਧੰਨਾ ਸਿੰਘ ਧੰਨ ਹਨ ਜਿਨ੍ਹਾਂ ਨੇ ਆ ਕੇ ਆਪਾਂ ਨੂੰ ਉਹ ਦ੍ਰਿਸ਼ ਦਿਖਾਇਆ। ਉਸ ਤੋਂ ਬਾਅਦ ਚ ਸੰਗਤ ਜੀ ਇਹ ਸਥਾਨ ਵੱਡਾ ਬਣਿਆ ਭਾਈ ਧੰਨਾ ਸਿੰਘ ਜੀ ਦੇ ਆਉਣ ਤੋਂ ਬਾਅਦ ਚ, ਪਰ ਵਾਹਿਗੁਰੂ ਜੀ ਜਾਣਨ ਦੋ ਚਾਰ ਪੰਜ ਸਾਲ ਕਿੰਨਾ ਚਿਰ ਇੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਅਖੀਰ ਸੰਤਾਲੀ ਵਾਪਰੀ। ਅੱਜ ਜੋ ਹਾਲਾਤ ਹਨ ਤੁਹਾਡੀਆਂ ਅੱਖਾਂ ਸਾਹਮਣੇ ਹਨ। ਕਹਾਣੀ ਕਹਿ ਲਓ ਕਿ ਜਿਵੇਂ ਖਤਮ ਹੋ ਚੁੱਕੀ ਹੈ। ਪਤਾ ਨਹੀਂ ਅਸੀਂ ਕਦੋਂ ਆਵਾਂਗੇ, ਸ਼ਾਇਦ ਉਦੋਂ ਨੂੰ ਆਵਾਂਗੇ, ਮੁੜਾਂਗੇ ਜਦੋਂ ਨੂੰ ਸਭ ਖਤਮ ਹੋ ਚੁੱਕਾ ਹੋਵੇਗਾ। ਫਿਰ ਆ ਕੇ ਪਿੰਡ ਵਾਲਿਆਂ ਕੋਲ ਨਿਸ਼ਾਨਦੇਹੀਆਂ ਕਰਾਉਂਦੇ ਰਵਾਂਗੇ। ਅੱਜ ਤੇ ਸਾਡੇ ਕੋਲ ਗੁਰਦੁਆਰਾ ਸਾਹਿਬ ਹਨ, ਅਸੀਂ ਆਪ ਹੱਥੀਂ ਜੇ ਉੱਧਰ ਚੜ੍ਹਦੇ 'ਚ ਵੀ ਤੇ ਢਾਹ ਢਾਹ ਬਣਾਉਂਦੇ ਹਾਂ, ਢਾਹ ਕੇ ਛੋਟਾ ਹੀ ਬਣਾ ਲਈਏ ਇੱਕ ਯਾਦਗਾਰ ਜਿਹੜੀ ਅਗਲੇ ਕਮ ਸੇ ਕਮ ਸੌ ਸਾਲ ਲਈ ਤੇ ਸਦੀਵ ਹੋ ਜੇ। ਗੁਰੂ ਸਾਹਿਬ ਕਿਰਪਾ ਕਰਨ। ਸੰਗਤ ਜੀ, ਆਪਾਂ ਇਸ ਵੀਡੀਓ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਥੋੜ੍ਹਾ ਜਾਂਦਿਆਂ ਜਾਂਦਿਆਂ ਤੁਹਾਨੂੰ ਪਿੰਡ ਦਿਖਾਉਂਦੇ ਹਾਂ ਤੇ ਫਿਰ ਆਪਾਂ ਫਤਿਹ ਬੁਲਾ ਦੇਣੀ ਹੈ। ਅੱਗੇ ਜਿੱਥੇ ਸਤਿਗੁਰ ਲੈ ਕੇ ਜਾਣਗੇ ਉੱਥੇ ਤੁਹਾਡੇ ਨਾਲ ਸਾਂਝਾ ਕਰਾਂਗੇ। ਫਤਿਹ ਭਿੰਡਰ ਪਿੰਡ ਬੜਾ ਛੋਟਾ ਜਿਹਾ ਹੈ, ਆਉਣਾ ਬੜਾ ਸੌਖਾ ਹੈ। ਨਹਿਰ ਆਪਾਂ ਤੁਹਾਨੂੰ ਦਿਖਾਉਂਦੇ ਹੋਣੇ ਵੱਡੀ। ਭਾਜੀ ਨਹਿਰ ਦਾ ਨਾਂ ਕੀ ਉਸਦਾ?
ਅਪਰ ਚਨਾਬ।
ਅੱਪਰ ਚਨਾਬ ਨਹਿਰ ਜਿਹੜੀ ਆ, ਉੱਥੋਂ ਇੱਕ ਪੱਕਾ ਰਸਤਾ ਆਉਂਦਾ ਅੱਗੇ ਇੱਟਾਂ ਵਾਲਾ ਤੇ ਪਿੰਡ ਦੇ ਵਿੱਚ ਵੜ ਜੀਦਾ।
ਚਨਾਬ ਤੋਂ ਜਿਹੜੀ ਨਹਿਰ ਕੱਢੀ ਹੋਵੇ।
ਆਹ ਲਓ ਡਿੱਗ ਪਿਆ ਜੀ ਕਾਹਲੀ ਕਾਹਲੀ ਚ, ਵੇਖਿਓ ਭਾਜੀ। ਸੋ ਉਹ ਰਹਿ ਗਿਆ ਪਿੰਡ। ਤਾਂ ਇੱਧਰ ਵੇਖੋ ਤੁਸੀਂ, ਇਹ ਬੜੀ ਵੱਡੀ ਨਹਿਰ ਤੇ ਲਾਲ ਰੰਗ ਦਾ ਇਹਦਾ ਪਾਣੀ ਆ। ਮੀਂਹ ਮਾਂਹ ਪਏ ਆ, ਪਹਾੜਾਂ ਦੀ ਚੰਗੀ ਮਿੱਟੀ ਖੁਰ ਕੇ ਆਈ ਹੈ। ਤੇ ਇਸ ਨਹਿਰ ਦੇ ਲਾਗੇ ਵੱਡੇ ਵੱਡੇ ਸਫੈਦਿਆਂ ਦੇ ਵਿੱਚ ਇੱਕ ਰਾਹ ਹੈ, ਜਿਸ ਰਾਹ ਤੋਂ ਅਸੀਂ ਆਏ ਸੀ ਤੇ ਉਸੇ ਰਾਹ ਤੇ ਹੁਣ ਅਸੀਂ ਵਾਪਸ ਚੱਲੇ ਹਾਂ। ਤੇ ਤੁਹਾਡੇ ਨਾਲ ਆਪਾਂ ਹੁਣ ਇੰਨੀ ਕੁ ਸਾਂਝ ਪਾ ਕੇ ਇੱਥੇ ਵੀਡੀਓ ਦੀ ਸਮਾਪਤ ਕਰਦੇ ਹਾਂ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।